ਸਤਿ ਸ੍ਰੀ ਅਕਾਲ ਜੀ। ਵਾਹ, ਕਿਆ ਕਰਤਾ?
ਫਿਰ Rotavator ਘੁਮਾਇਆ ਮੈਂ।
ਅੱਛਾ।
ਦੇਖਿਆ ਤਜਰਬਾ ਕਰਕੇ।
ਹਾਂ।
ਮੈਂ ਕਿਹਾ ਚਲਾਈ ਦੀ ਦੋ ਦੇਖ ਲਈਏ।
ਹਾਂ, ਠੀਕ ਹੈ, ਠੀਕ ਹੈ।
ਪਤਾ ਕਿਆ ਗੱਲ, ਜਦ ਨਾ ਇਹ ਟਾਇਰ ਥੱਲੇ ਉਤਰ ਜਾਂਦਾ ਵੱਟ ਤੇ, ਫਿਰ ਜ਼ਿਆਦਾ ਲੱਗ ਜਾਂਦਾ।
ਉਹ ਫਿਰ ਹਾਂ।
ਇਹ ਪਿੱਛੇ ਹੱਥ ਰੱਖਣਾ ਪੈਂਦਾ ਇੱਕ।
ਹੱਥ ਰੱਖਣ ਦੀ ਲੋੜ ਨਹੀਂ, ਬੰਨ ਲਵੇ ਇਹਨੂੰ।
ਬੰਨਣੇ ਹੋਇਆ ਵੀ ਲੋਟ ਨਹੀਂ ਆਉਂਦਾ, ਫਿਰ ਜ਼ਿਆਦਾ ਥੱਲੇ ਹੋ ਜਾਂਦਾ।
ਤੂੰ ਉਹ ਸਿਆੜ ਨਾ ਦੇਖ ਉਹਦੇ, ਫਿਰ ਇਹਨਾਂ ਪਰ ਰੱਖ ਟਾਇਰ।
ਹਾਂ, ਇਹਨਾਂ ਪਰ।
ਇਹਨਾਂ ਪਰ ਟਾਇਰ ਰੱਖਣੇ ਤੇ ਸਿਆੜ ਨਹੀਂ ਤਾਂ ਦੇਖਣਾ ਵੀ ਮੇਰੀ ਫਾਂਟ ਘੱਟ ਹੈ ਕਿ ਵੱਧ ਹੈ।
ਨਹੀਂ, ਜਦ ਨਾ ਇਹ ਆਊਟ ਹੋ ਜਾਂਦਾ ਸਿਆੜ, ਇਹ ਜ਼ਿਆਦਾ ਬੂਟੇ ਪਹਿਲਾਂ ਲਾਏ ਵੇ ਹੁੰਦੇ, ਸਿਆੜ ਬਾਅਦ ਚ ਕੱਢੇ ਵੇ।
ਤਾਂ ਮਾਰਿਆ ਮਾਰਿਆ ਕਾਹਦਾ ਇਹ?
ਇਹ ਪਰਸੋਂ।
ਸਿਆੜ ਦੇਖਣ ਲੱਗ ਗਏ ਸਾਲੇ।
ਹਾਂ, ਲੱਗ ਗਏ ਤੇ ਉਹਦਾ ਹੈ ਤਾਂ
ਗੰਨਾ ਦਿਖਣ ਲੱਗ ਗਿਆ ਪੂਰਾ। ਕੜਾਈ ਦਾ ਕੰਮ ਹੋ ਗਿਆ ਇਹ।
ਜਿਹੜੀ ਪੱਛੀ ਨਾ ਖੜੀ ਆਏ ਪੀਂਗੀ ਆ, ਉਹ ਪੱਛੀ ਉਖੜਦੀ ਆ।
ਆ ਵੀ ਸਿਆੜ ਦਿਖਾ, ਇੱਧਰ ਵੀ ਸਿਆੜ ਦੇਖਣ ਲੱਗ ਗਏ।
ਆ ਵੀ ਲਾਇਆ ਮੈਂ ਇੱਧਰ ਨੂੰ ਲਾਇਆ ਤਾਂ ਫਿਰ ਮੈਂ ਛੱਡਤਾ, ਮੈਂ ਕਿਹਾ ਨਹੀਂ, ਤੇ ਦੋ ਪੱਛੀਆਂ ਉਖੜ ਗਈਆਂ ਇਹਦੀਆਂ, ਮਾਂ ਛੱਡ ਦੇ ਯਾਰ, ਜ਼ਿਆਦਾ ਨਾ ਕਦੇ ਹੋ ਜਾਵੇ।
ਇਹ ਬੱਚੇ ਖੜੀਆਂ ਉਹ ਬਿੰਗੇ ਰੇਡੀਆਂ।
ਜਿਹੜੀ ਆ ਬਿੰਗੀ ਟੇਢੀ ਖੱਚੀ ਖਰਾਬ ਹੁੰਦੀ ਆ।
ਹਾਂ, ਪੱਛੀ ਜੰਮੀ ਪਈ ਆ ਹੁਣ ਥੱਲੇ ਚ।
ਆਹ ਖੇਤ ਵਾ ਠੀਕ ਆ, ਆਹ ਖੇਤ ਤਿਆਰ ਆ ਪੂਰਾ, ਇਹਨੂੰ ਕਟਾਈ ਲੋੜ ਹੈਗੀ ਹੁਣ, ਇਹਨੂੰ ਲੋੜ ਆ ਕਟਾਈ ਦੀ।
ਹਾਂ, ਇਹਨੂੰ ਲੋੜ ਹੈ।
ਇਹਨੂੰ 5 ਫੁੱਟ ਲਾ ਕਟਾਈ ਕਰ ਦਿੰਦੇ।
ਲੜਾਈ ਕਰ ਦੋ ਇੱਕ।
ਉਹ ਦਹੀਂ ਜਿਹੜੀ ਉਹ ਆ, ਤਵੀਆਂ ਦੂਈਆਂ ਫਾਲੀਆਂ।
ਤਵੀਆਂ। ਫਾਲੀਆਂ। ਫਾਲੀਆਂ ਪਈਆਂ ਉੱਥੇ ਮੋਟਰ ਪਰ ਪਈਆਂ।
ਫਾਲੀਆਂ ਨਾ ਮਾਰਤਾ, ਤਵੀਆਂ ਨਹੀਂ ਮਾਰਨਾ ਹਲੇ।
ਫਾਲੀ ਮਾਰ ਦੋ।
ਇਹ ਮਿੱਟੀ ਉਹ ਆ ਨਾ, ਪੈਰ ਨਾਲ ਮਿੱਟੀ ਪਾਈ ਵੀ ਆ, ਫਾਲੀਆਂ ਨਾਲ ਮਿੱਟੀ ਪਪਟ ਮਾਰਨੀ।
ਨਾ ਹੁਣ ਲੱਗ ਜੂਗੇ ਫਾਲੀਆਂ, ਕਿਹੜਾ ਤਾਂ ਨਹੀਂ ਇਹ।
ਨਾ ਨਾ, ਪਾਣੀ ਲਾਉਣਾ, ਪਾਣੀ।
ਪਾਣੀ ਲਾਉਣਾ ਉਹਨੇ, ਪਾਣੀ ਲਾਉਣਾ ਪਾਣੀ।
ਉਹ ਪਾਣੀ ਦੇ ਬਾਅਦ ਜਦੇ ਮਾਰ ਦੋ।
ਪਾਣੀ ਦੇ ਬਾਅਦ ਆਏ ਤੇ ਯਾਰ ਬਾਤ ਆਏ ਤੇ ਖੇਤ।
ਹੋਰ ਕੀ, ਮਾਰ ਦੋ ਪਾਣੀ ਦੇ ਬਾਅਦ ਸੈੱਟ ਆਉਣਾ।
ਉਹ ਆ ਦੇ ਇੱਧਰ ਕਿਆ ਵੈਰਾਈਟੀ ਜੰਮੀ ਪਈ ਦੱਸ ਲੈ।
ਇਹ ਤਾਂ ਇਹਦੇ ਵੀ ਆ।
ਉਹ ਤਾਂ ਨਾ ਸਾੜੇ ਦੇਖੀ ਤੂੰ ਆਪਣੇ ਤੇਰੇ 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 ਦਾ ਘੱਟ ਆ, ਸਾੜੇ ਦੇਖੀ।
ਹਾਂ, ਬਹੁਤ ਦੱਸ ਮੈਨੂੰ ਕਿੱਕਣਾ ਜੰਮੇ ਦੱਸ।
ਉੱਥੇ ਬਹੁਤ ਧਾਨ
ਅੱਛਾ,
ਸਾੜੇ ਦੇਖੀ ਤੂੰ ਜਿਹੜਾ ਪਨੀਰੀ ਬੀਜੀ ਹੁੰਦੀ ਆ।
ਲੱਗਦਾ ਵੀ ਖੇਤ ਕਰਨੇ ਵਾਲਾ।
ਨਹੀਂ ਤਾਂ ਸਾਨੂੰ ਧਾਨ ਯਾਰ ਬਾਥੂ ਹੈ, ਹੋਰ ਕੁਝ ਨਹੀਂ ਹੈਗਾ ਇਹਦੇ ਵਿੱਚ।
ਆਹ ਆਹੀ ਆ, ਉਹ ਵੀ ਆਹੀ ਆ ਵਿਚਾਲੇ।
ਇਹ ਤਾਂ ਆਲੂਆਂ ਦਾ ਕਰਕੇ ਮਾਹੌਲ ਲੱਗਦਾ ਹੋਇਆ ਮੈਨੂੰ
ਇਹ ਵੀ ਸਾਲਾ ਪਤਾ ਨਹੀਂ ਕਿਆ ਗੱਲ, ਜਦ ਹਵਾ ਜੀ ਆ ਗਈ, ਹਵਾ ਕਰਕੇ ਰਹਿ ਗਈ ਜਦ ਦਵਾਈ ਗਿਰਨੇ ਤੇ ਜਿੱਥੇ ਜਿੱਥੇ ਗਿਰ ਗਈ ਉੱਥੇ ਉੱਥੇ ਚੱਕ ਤੇ, ਜਿੱਥੇ ਹਵਾ ਨੇ ਚੱਕਤੀ ਉੱਥੇ ਰਹਿ ਗਈ।
ਹਾਂ ਠੀਕ ਆ। ਆਹ ਗੜਾਤਾ,
ਹਾਂ, ਕਢਾਤਾ।
ਬੂਲਣ ਵਾਲਾ।
ਸਾਰੇ ਹੀ ਗੜਾਤਾ।
ਬਹੁਤ ਬਈ, ਬਹੁਤ ਕੱਖ ਤਾਂ ਉਹਦੇ ਵਿੱਚ ਬਹੁਤ।
ਕੱਖ ਤਾਂ ਹੋਣਾ ਹੀ ਤਾਂ। ਆਹ ਤਾਂ ਤੇਰੇ ਸਿਆੜ ਦੇਖਣ ਲੱਗ ਗਏ ਗੁਰੂ ਕਹਿਣ, ਸਿਆੜ ਦੇਖਣ ਲੱਗ ਗਏ।
ਹੂੰ ਦੇਖ ਲਓ ਜੀ।
ਹਾਂ,
ਦੋ ਦਿਨ ਤੱਕ ਦੇਖੀ ਤੇ ਕੱਲ ਪਰਸੋਂ ਨੂੰ ਐ।
ਜੇ ਕਿਤੇ ਹੁਣ ਫਾਲੀਆਂ ਜਾਂ ਇਹਨਾਂ ਮੈਂ ਘੁੰਮ ਜਮਾ, ਇਹਨਾਂ ਮੈਂ ਫਾਲੀਆਂ ਘੁਮਾ ਦੋ। ਕੋਤਾ ਮਿੱਟੀ ਐ ਜਾ ਜਾਣੀ, ਕੁਛ ਦੱਬ ਲੈਣੀ ਉਹਨੇ, ਕੋਈ ਫਸਰੀ ਜਾਣੀ।
ਉਹਦਾ ਹੀ ਕਹਿੰਦਾ ਮੈਂ ਪਹਿਲਾਂ ਫਾਲੀਆਂ ਘੁੰਮਣੀਆਂ
ਆ ਦੇਖ, ਆ ਆ ਹੈ ਇਹ ਨਿਕਲਦਾ ਹੈ ਜਾਂ ਵਿੱਚ ਵਿੱਚ ਆ ਦੇ।
ਹਾਂ, ਫੇਰ ਨਿਕਲਦੇ ਨੂੰ ਕਿਆ ਕਰੂੰਗਾ?
ਤਾਂ ਹੀ ਖੜੀ ਹੋਈ ਆ ਵੀ ਪਾਣੀ ਲਾ ਦੇਵਾਂ, ਪਾਣੀ ਲਾਏ ਤੇ ਬੱਤਾ ਇਹਦੇ ਫੇਰ ਨਾਲੇ ਬਾਹਰ ਨਿਕਲ ਜੂਗਾ।
ਹਾਂ, ਪਾਣੀ ਦਾ ਫਿਰ
ਹਾਂ,
ਨਾਲੇ
ਮਸ਼ੀਨ ਵੀ ਸਿਖਾ ਲਈ ਫਿਰੂਗੀ, ਉਹ ਵੀ ਸਿਖਾਲਾ ਫਿਰੂਗੀ ਪਾਣੀ ਤੇ ਜ਼ੋਰ ਨਹੀਂ ਲੈਣਾ
ਨਾਲੇ ਖੇਤ ਖੇਤ ਪੋਲਾ ਹੋ ਜੂ।
ਫਿਰ ਆਇਆ ਇਹਨੂੰ ਪੋਲਾ ਹੋ ਜਾਣਾ ਇਹਨੇ।
ਉਹਨੇ, ਜ਼ੋਰ ਨਹੀਂ ਲੈਣਾ ਉਹਨੇ। ਪਪੂਲਰ ਸਾਰੇ ਹਰੇ ਹੋਏ ਆਏ ਹਨਾ।
ਹਾਂ, ਸਾਰੇ ਹੀ
ਹੁਣ 10 ਕੁ ਦਿਨ ਬਾਅਦ ਕੁਝ ਨਹੀਂ ਦਿਖਣਾ ਇੱਧਰ।
ਲੈ ਕਿਤੇ ਕਿਤੇ
ਹੈਂ, ਤੇ ਕਿੰਨੀ ਰਹੀ ਪੈਣ ਲੱਗ ਗਈ, ਪੂਰੀ ਰਹੀ ਪੈਣ ਲੱਗ ਗਈ।
ਇਹਦੇ ਸਾਰੇ ਬੂਟੇ ਹਰੇ ਆ। ਮੈਂ ਤਾਂ ਕਹਿੰਦਾ ਤਾ ਵੀ ਜਿਹੜੇ ਬੜੇ ਬੜੇ ਬੂਟੇ ਸਾਰੇ ਸੁੱਕ ਜਾਣੇ ਆ ਇਹ ਹੈਂ। ਪਰ ਇੱਕ ਗੱਲ ਆ, ਮੈਂ ਦਵਾਈ ਬਾਅਦ ਚ ਕਰ ਗਿਆ ਫੇਰ ਡੰਡਾ ਲੈ ਕੇ।
ਠੀਕ ਹੈ ਯਾਰ, ਵਧੀਆ ਵਧੀਆ ਵਧੀਆ।
ਸਾਰੇ ਬੂਟੇ ਦਵਾਈ ਕਰੀ ਮੈਂ।
ਆ ਬੂਟਾ ਇੱਕ।
ਕਿਹੜਾ?
ਆ ਬੂਟਾ ਨਹੀਂ ਇੱਕ ਹੋਇਆ।
ਇਹ ਨਸਲੇ ਮੈਨੂੰ ਹੋਰ ਲੱਗਦੀ ਹੈ।
ਪਤਾ ਨਹੀਂ ਕਿਆ ਇਹਨੂੰ ਹੋਇਆ ਕਿਆ ਨਹੀਂ।
ਹਾਂ।
ਆ ਬੂਟੇ ਪਤਾ ਨੀ ਨਸਲ ਦਾ ਹੀ ਫਰਕ ਆ।
ਉਹ ਰਸਤਾ ਛੱਡਿਆ ਇਹਨੇ।
ਹੈ ਹਰਾ ਹਰਾ, ਇਹ ਤਾਂ ਫੁੱਟੂਗਾ ਨਸਲ ਦਾ
ਹੈਗਾ ਹਰਾ,
ਉਹ ਕੋਈ ਚਾਚੇ ਇਹ
ਫਰਕ ਇਹਦਾ।
ਨਹੀਂ ਫੁੱਟਿਆ ਨਹੀਂ ਹਲੇ।
ਕਹਿੰਦਾ ਰਸਤੇ 'ਚ ਆ ਗਿਆ ਮੈਂ।
ਹਾਂ।
ਹੈ
ਉਹ ਰਸਤੇ 'ਮ ਆ ਗਿਆ ਇਹ, ਤਾਂ ਨਹੀਂ ਹੋਇਆ।
ਰਸਤੇ 'ਚ ਤਾਂ ਨਹੀਂ ਹੈਗਾ, ਰਸਤੇ ਤੇ ਬਹੁਤ ਦੂਰ ਹੈ, ਰਸਤੇ ਤੇ ਬਹੁਤ ਦੂਰ ਹੈ।
ਰਹਿਣ ਦੇ ਇਹਨੂੰ।
ਇੱਧਰ ਨੂੰ ਆਏ ਕੱਢਣੇ ਇਹਨੂੰ।
ਆਹੋ।
ਅੱਛਾ ਅੱਛਾ।
ਥੋੜਾ ਠੀਕ ਹੈ, ਉਹ ਤੋਂ ਹੋਰ ਕੰਮ ਕਰੋ। ਆ ਤੂੰ ਤਾਂ ਪਟਾ ਦੋ ਥੋੜਾ।
ਨਾ ਨਾ,
ਆਹੋ
ਉਹ ਹੈਗਾ ਯਾਰ, ਉਹ ਦਰਖਤ ਐਡਾ ਬੜਾ।
ਉਹ ਠੀਕ ਹੈ, ਖੜਾ ਰਹਿਣ ਦੇ ਤੂੰ।
ਉਹ ਐ ਲੈਣ ਤੇ ਐ ਲੱਦ ਕੇ ਆ ਜਾ ਆਪਣਾ, ਐ ਤਿਰਛੇ ਹੀ
ਹਾਂ, ਜਿੱਧਰ ਮਰਜ਼ੀ
ਤੈਨੂੰ
ਨਿਕਲੇ ਕਰ,
ਲੰਘ ਜਾ।
ਉਹ ਨਹੀਂ ਨਹੀਂ,
ਜਿੱਧਰ ਨੂੰ ਮਰਜ਼ੀ ਨਿਕਲ ਜਾ।
ਗੱਲ ਤਾਂ ਤੇਰੀ ਠੀਕ ਆ।
ਦਰਖਤ ਨਹੀਂ ਪਟਣਾ ਯਾਰ, ਨਹੀਂ।
ਹੈ।
ਨਾ ਨਾ,
ਹਾਂ, ਇਹਨੂੰ ਪਟਾ ਦੇਵੇ ਸਾਲੇ।
ਕੋਈ ਫਾਇਦਾ ਨਹੀਂ ਦਾ।
ਉਹ ਨਹੀਂ ਨਹੀਂ, ਮੈਂ ਨਹੀਂ ਪਟਾਉਣਾ ਹੈਗਾ।
ਲੈ ਤੂੰ ਕਹਿੰਦਾ ਨਹੀਂ ਨਹੀਂ, ਕਿਆ ਫਾਇਦਾ ਹੈਗਾ?
ਇਹਦਾ ਫਾਇਦਾ ਕੋਈ ਨਹੀਂ ਹੈਗਾ, ਫਾਇਦਾ ਕੋਈ ਨਹੀਂ ਹੈਗਾ।
ਹੋਵੇ ਨਾ ਹੋਵੇ ਫਾਇਦਾ, ਦੋ ਬਬੂਲੇ ਕਢਾ ਲਓ, ਲਾਗੇ ਨਹੀਂ ਗੱਡੀ, ਪਰ ਨਹੀਂ ਆ ਨਹੀਂ ਪਟਾਉਣਾ ਹੈਗਾ ਬਾਈ।
ਕਿਆ ਥਾਲੇ ਨੂੰ ਕੱਕੜੀਆਂ ਲੱਗਦੀਆਂ ਇਹਨੂੰ?
ਆਹ ਤਿਰਛੇ ਦੇ ਨਾਲੇ
ਨਾਲ ਲੱਗੇ।
ਆਹ ਤੇਰੇ ਜਿੱਥੇ ਨੂੰ ਮਰਜ਼ੀ ਕੱਢ
ਤਿਰਛਾ ਕਰਕੇ ਜਿੱਥੇ ਨੂੰ ਮਰਜ਼ੀ ਲੰਘਾ ਲਾ।
ਉਹ ਆਕਸੀਜਨ ਦਿੰਦਾ ਹੀ ਆਕਸੀਜਨ ਦੋ ਬੰਦਿਆਂ ਦੀ।
ਲਾ। ਵਾਹ, ਬਥੇਰੇ ਬੂਟੇ ਲਾਏ ਵੇ ਐ।
ਨਹੀਂ ਨਹੀਂ, ਤੇਰੀ ਗੱਲ ਮੈਂ ਮੰਨ ਲਈ, ਬਾ ਠੀਕ ਆ।
ਨਾ ਨਾ,
ਆਹੋ, ਚਾਹੇ ਉੱਧਰ ਤੇ ਲੱਦ ਕੇ ਆਏ ਕਮਾ ਲਾ,
ਇੱਧਰ ਤੇ ਲੱਦ ਰਸਾਈ ਨੂੰ ਆਇਆ ਘੁਮਾ ਕੇ ਉੱਪਰ ਨੂੰ ਘੁਮਾ ਲਾ ਆਏ।
ਉਹ ਉੱਥੇ
ਹਾਂ ਹਾਂ, ਇੱਧਰ ਤੇ ਲਿਆ
ਚਾਹੇ ਆਏ ਲੈ ਆਏ ਕਮਾ ਲਾ, ਜਿੱਥੇ ਮਰਜ਼ੀ ਘੁਮਾ ਲਾ।
ਰਸਤਾ ਉੱਥੇ ਵੀ ਹੈਗਾ, ਉਹ ਦੇਖ
ਤਿਰਛਾ ਚੜ ਜਾਂਦਾ ਹੈ ਨਾ।
ਹਾਂ, ਉਹ ਫਿਰ ਮੋੜ ਪੈਂਦਾ ਬਾਈ,
ਰਸਤਾ ਹੈਗਾ ਉੱਥੇ ਛੱਡਿਆ ਵਾ।
ਮੋੜ ਪੈਂਦਾ ਮੋੜ।
ਕੋਈ ਨਾ ਯਾਰ।
ਮੋੜ ਪੈਂਦਾ, ਉਹ ਫਿਰ ਬਦਲਣਾ ਉਹਨੇ।
ਉਹ ਛਮਾਹੀ ਜੀ ਇੱਕ ਵਾਰ ਕਹਿੰਦੇ ਨਹੀਂ ਟਰਾਲੀ ਯਾਰ ਤੈਂ।
ਟਰੈਲੀ ਨਿਕਲੂਗੀ ਤਾਂ ਹੀ ਐ।
ਹਾਂ, ਨਿਕਲ ਜਾਣੀ ਆਰਾਮ ਨਾਲ, ਅੱਗੇ ਨਿਕਲਦੀ।
ਲੈ ਹੁਣ ਇਹਨੇ ਕਾ ਮੰਨਣੀ ਕਹਿੰਦੀ।
ਠੀਕ ਆ, ਤੇਰੀ ਗੱਲ
ਲੈ ਪਰ ਹੱਦ ਹੋ ਗਈ ਕਿਤੇ, ਕਹਿੰਦਾ ਕਹਿੰਦਾ ਪਟਾ ਦੂੰਗਾ।
ਰੌਲਾ ਚੱਕੂਗਾ ਨਾਲੇ ਦੋ
ਕੋਈ ਨਾ ਦੱਸੂਗੇ ਸੌਦਾ ਕਰਕੇ।
ਨਾ ਨਾ,
ਬੂਟੇ ਦਾ ਸੌਦਾ ਨੂੰ ਕਾਹਨੂੰ ਪਤਾ ਨਿੱਕੂ ਇੱਥੇ ਬੰਦਾ ਦਾ ਹੁਣ।
ਇਹ ਪਟ ਨਹੀਂ ਪਟਣਾ ਮੈਂ, ਜਿਹੜਾ ਆਊਗਾ ਪਟਣ ਉਹਦੇ ਬਾਅਦ ਫਿਰ ਉਹਦਾ ਆ ਰਹੀ।
ਉਹ ਦੋ ਬੂਟੇ ਵੱਜ ਜਾਣੇ ਆ ਕੂਲਰ ਦੇ, ਇੱਕ ਪਰਲਾ ਇੱਕ ਆਹ।
ਹਾਂ, ਆਹ ਵੀ ਵੱਜਣਾ, ਆਹ ਵੀ
ਨਾ ਨਾ,
ਹਾਂ ਵੀ ਵੱਜ ਜਾਣਾ,
ਵੱਜਣਾ। ਇਹ ਦੋ ਬੂਟੇ ਗਏ, ਤੂੰ
ਕਾਹਨੂੰ ਯਾਰ ਸ਼ਾਮਾਂ ਦਾ, ਨਹੀਂ ਨਹੀਂ,
ਬੂਟੇ ਗਲ ਜਾਣੇ ਆ।
ਤਾਂ ਵੇਚਣਾ 6-700 ਦਾ ਬੂਟਾ ਵੇਚਣਾ 3 ਲੱਖ 3000 ਦਾ।
ਉਹ ਸ਼ਾਮਾਂ ਦਾ ਦਰਖਤ ਆ, ਕਾਹਨੂੰ ਯਾਰ ਤੁਸੀਂ ਸਤਾਈ ਹੋਏ ਆ।
5-7 ਹਜ਼ਾਰ ਦਾ ਬੂਟਾ ਹੋ ਜਾਣਾ ਇੱਕ ਹੈ।
ਹਾਂ, ਹੋਰ
ਨਾ ਜੀ ਨਾ, ਉਹ ਸ਼ਾਮਾਂ ਵਾਲਾ ਦਰਖਤ ਆ, ਨਹੀਂ ਬਾਈ ਨਹੀਂ।
10-15 ਹਜ਼ਾਰ ਰੁਪਈਆ ਬਣਦਾ 15।
ਆਹ 1000 ਦਾ ਨਹੀਂ ਬਟਾ ਹੁੰਦਾ।
ਇਹਨੂੰ ਲੱਗਣੀਆਂ ਆ ਦੇਖ, ਇਹਨੂੰ ਐ ਲੱਗਣੀਆਂ।
ਹੋਰ ਨਾਲੇ ਇਹਨੇ ਟਿੱਕਾ ਲਾਉਣਾ ਯਾਰ, ਲਖਣਾ ਹੀ ਨਹੀਂ ਦਿੰਦਾ ਇਹਨੇ, ਝਿੰਗਾ ਫਾਜੇਗਾ ਨਹੀਂ ਗੰਨੇ 'ਚ।
ਇਹਦਾ ਬਹੁਤ ਟਾਹਣੇ ਬਹੁਤ ਮਜ਼ਬੂਤ ਆ, ਇਹਦੇ ਤਾਂ ਟੁੱਟਦਾ ਵੀ ਨਹੀਂ ਟਾਹਣਾ ਹੈਗਾ।
ਹਾਂ, ਹੋਰ ਉਹ ਹੈਗਾ ਸ਼ਾਮ ਨੂੰ ਦਰਖਤ ਇੰਨੇ ਦਾ ਹੈਗਾ ਉਹ। ਉਹ ਵੀ ਤਾਂ ਤੂੰ ਤੇ ਆ।
ਉਹ ਵੀ ਦੋ ਤੂੰ ਤਾਂ ਉਹ ਵੀ
ਹੈ
ਫੇਰ ਹੋਰ ਠੇਕਾ ਹੀ ਦਿੱਤਾ ਵਿਆ
ਤੇ ਆ ਵੀ ਤੂੰ ਤਾਂ।
ਹਾਂ,
ਕਿੰਨੇ ਨੂੰ?
ਮੈਂ ਤਾਂ 45
ਕਿੱਲਾ
ਕਿੱਲਾ ਬਹੁਤ ਮਹਿੰਗਾ।
ਠੀਕ ਆ।
4 ਵਿੱਘੇ ਥਾਂ 4000 ਨੂੰ 2 ਸਾਲ ਪਹਿਲਾਂ, ਹੁਣ ਥੋੜਾ ਇੰਨਾ ਕਿ ਪਾਸਾ ਵਧਣਾ ਹੀ ਆ।
ਬਹੁਤ ਪੈਸੇ ਲਾਤੇ। ਕੱਖ ਵੀ ਚੋਲਦਾ ਖੜਾ ਤਾਂ ਭਿੰਨ ਨਾ ਮੇਰੇ ਮੋਟੇ ਮੋਟੇ ਸਾਨ ਦੱਸ, ਮੈਨੂੰ ਡਰ ਲੱਗਦਾ ਤਾਂ ਦੇਖ ਕੇ ਭਈਏ ਵੀ।
ਕੱਖ ਬਹੁਤ ਆ, ਕੱਖ ਬਹੁਤ ਆ ਬਾਈ।
ਚੱਲ ਦਿਹਾੜੀ ਵੀ ਦੂਈ ਹੋ ਗਈ ਅੱਜ, ਦੂਈ ਦਿਹਾੜੀ ਤੀ
ਹਾਂ, ਦੂਈ ਦਿਹਾੜੀ ਆ, ਬੰਦੇ ਵੀ ਚਾਰ ਆ, 500 ਰੁਪਏ ਹੋਣਾ ਇਹਨੂੰ।
ਕੱਲ ਬੰਦੇ ਪੰਜ ਅੱਜ ਚਾਰ,
ਜ਼ੋਰ ਮਾਰ ਕੇ ਗਏ ਹੁਣ ਆਇਆ ਸਮਝ ਲੈ।
ਹੋਰ ਫਿਰ
ਤੇ ਕੱਲ ਬੰਦੇ ਪੰਜ ਅੱਜ ਚਾਰ, ਰੋਟੀ ਬਣਾਉਣੀ ਆ ਉੱਤੇ ਨਾ।
ਠੀਕ ਹੈ ਫਿਰ, ਠੀਕ ਹੈ।
ਠੀਕ ਆ ਰੇਟ ਯਾਰ, ਜਾਇਜ਼ ਜਾਂਦਾ।
ਨੌ ਬੰਦੇ ਦੀ ਦਿਹਾੜੀ ਲੱਗ ਗਈ, 9 5 4500 ਦਾ ਵੀ ਇਹਨਾਂ ਤੇ ਬਣ ਗਿਆ ਯਾਰ।
ਆਹੋ, ਬਾਕੀ ਕੱਖ ਪਰ ਵੀ ਹੈਗਾ, ਜੇ ਰੇਟ ਘੱਟ ਹੋਊਗਾ ਤਾਂ ਕੱਖ ਵੀ ਘੱਟ ਹੋਊਗਾ, ਹੈ ਕਿ ਨਹੀਂ?
ਹੈਂ ਕਹਾ
ਠੀਕ ਹੈ।
ਘੱਟ ਹੋਊਗਾ।
ਹਾਂ,
ਤੂੰ ਹਿਸਾਬ ਲਾ ਕੇ ਦੇਖ ਲੈ, 4500 ਬਣ ਗਿਆ ਇਹਨਾਂ ਦਾ ਅੱਜ ਦੇ ਹਿਸਾਬ ਨਾਲ।
ਉਹ 4500 ਤਾਂ ਬਣ ਗਿਆ, 500 ਰੁਪਏ ਦਿਹਾੜੀ ਪਈ ਇਹਨਾਂ ਦੀ।
ਹਾਂ, 500 ਰੁਪਇਆ, 500 ਰੋਟੀ ਪਾਣੀ ਬਣਾ ਕੇ 500
ਰੋਟੀ ਪਾਣੀ ਬਣਾ ਕੇ ਆਉਣਾ, ਫਿਰ ਐਂ ਥੋੜਾ ਵੀ ਨਾ ਕੋਲੀ ਹੁੰਦੀ ਨਾ, ਐਂ ਠੋਡੀ 'ਤੇ ਰੱਖ ਕੇ ਖੜ ਜਾਂਦੇ ਵਿੰਡਾ।
ਹਾਂ, ਇਹ ਤਾਂ ਹੈ।
ਜੇ ਦਿਹਾੜੀ ਹੋਵੇ ਨਾ, ਠੋਡੀ ਥੱਲੇ ਵਿੰਡਾ ਦੇ ਕੇ ਐਂ ਦੇਖੀ ਜਾਂਦੇ ਆ।
ਥੱਲੇ ਵਿੰਡਾ ਦੇ ਕੇ ਗਿਆ, ਜੇ ਤੈਂ ਘਰਾਂ ਚਲੇ ਜਾਣਾ ਫੇਰ ਇਹਨਾਂ ਨੇ।
ਹਾਂ।
ਬਸ ਨਾਲ ਹੈਗਾ ਤੇ ਚੱਲੀ ਚੱਲ।
ਬਗੈਰ ਤਾਂ ਸਾਲੀ ਦਿਹਾੜੀ ਤਾਂ ਪੈਣੀ ਜੇ ਲੱਗੇ ਹੋਣਗੇ।
ਪੰਜ ਬੰਦੇ ਕੱਲ੍ਹ ਆਏ, ਚਾਰ ਆ ਗਏ, ਨੌ ਬੰਦੇ ਹੋ ਗਏ।
ਨੌ ਹੋ ਗਏ।
ਹਾਜ਼ਰੀ ਆ ਗਏ ਸੀ, ਸ਼ਾਮ ਨੂੰ ਹਨੇਰੇ।
ਨੌ ਪੰਜਾ।
ਅੱਜ ਵੀ ਸ਼ਾਮ ਤਾਈਂ ਸ਼ਾਮ ਤਾਈਂ ਗੁੱਡੋ ਨਾ।
45। ਜਾਂ ਮੈਂ ਗੁੱਡ ਹੋਏ ਵੇ, ਆਪਾਂ ਹੋਣੇ ਵਾਲੀ ਆ।
ਮਰਜ਼ੀ ਕੁੱਟ ਦੇਣਾ।
2-4 ਵਜੇ ਮਰਜ਼ੀ ਕੁੱਟ ਦੇਣਾ।
ਚੱਲ ਠੇਕਾ ਹੀ ਹੋ ਗਿਆ ਫੇਰ ਕਿਆ।
ਆਪਣਾ ਆਰਾਮ ਕਰ ਲੂੰਗੇ ਉਨਾ ਕੁ। ਠੀਕ ਨੀ ਗੱਲ?
ਠੀਕ ਹੈ। ਇੱਥੇ ਜਲੇਬੀਆਂ ਚੱਲਦੇ, ਜਲੇਬੀਆਂ ਖਾਏ ਆਇਓ।
ਅੱਜ ਘੋੜੇ ਦੌੜਾਂ ਵੀ ਹੈਗੀ ਅੱਜ।
ਘੋੜੇ ਦੌੜਾਂ ਵੀ ਆ, ਜਲੇਬੀਆਂ ਚੱਲਦੀਆਂ ਬਾਬੇ ਮਸਤਾਂ ਦੇ ਉੱਥੇ।
ਉਹ ਕਿਆ ਕੀਤਾ ਘੋੜੇ ਦੌੜਾਂ?
ਚੱਲਦਾ ਹੁਣ। ਲੈ, ਸਹਿਜੋ ਉਧਰ ਆਈ ਫਿਰ ਤੇ ਪੁੱਛਣ ਤਾਂ ਉਦੋਂ ਹੀ।
ਲੈ, ਕੋਈ ਨੀ ਕੀਤਾ, ਮੈਂ ਦੇਖ ਲਿਆ।
ਹਾਂ। ਘੋੜੇ ਦਾ?
ਦੌੜਾਂ ਦਾ ਜਿਹੜਾ ਕਰਾਉਣ ਲੱਗੇ ਵੇ।
ਚੱਲ ਹੁਣ।
ਸ਼ੌਂਕ ਆ, ਚੱਲ ਐਂ ਤਾਂ।
ਸ਼ੌਂਕ ਆ ਆਪਣਾ ਆਪਣਾ। 15,000 ਰੁਪਇਆ ਸਾਰੇ ਨੂੰ ਇਨਾਮ ਆ ਪਹਿਲਾਂ।
10,000।
10, 15।
10,000 ਪੜ੍ਹਿਆ ਮੈਂ। ਉਹ ਇਨਾਮ ਦੂਏ ਆ। 15 ਇਨਾਮ ਆ ਟੋਟਲ।
15 ਇਨਾਮ ਹੈ।
ਹਾਂ, ਪਹਿਲੇ 15 ਘੋੜਿਆਂ ਨੂੰ ਦੇਣਾ ਇਨਾਮ।
ਮੇਰਾ ਬਹੁਤ ਨਿਕਲਿਆ ਬਾਈ।
ਗੰਨਾ ਨਿਕਲਿਆ ਪੂਰਾ। ਉਹ ਪਾਣੀ ਲੱਗ ਕੇ ਤੇ ਮੁਰੰਮਤ ਹੋਣੀ ਆ ਹੁਣ। ਮੁਰੰਮਤ ਤੋਂ ਬਾਅਦ ਹੋਤਾ।
10 ਦਿਨ ਫੇਰ ਤੁਹਾਨੂੰ ਲੋਟ ਆਉਣਾ ਕੰਮ।
ਹੈਂ?
ਜੇ ਪਹਿਲਾਂ ਮਾਰ ਦਿੰਦਾ।
ਨਾ, ਨਿਕਲ ਨਹੀਂ ਹਲੇ।
ਹੈਂ?
ਉਹ ਠੀਕ ਹੈ ਬਾਬਾ।
ਆਹੋ, ਡੌਲਾ ਕਰਕੇ ਆ, ਬਹੁਤ ਢਾਈ ਦੀ ਆ।
ਮੈਂ ਤੈਨੂੰ ਕਿਹਾ ਵੀ ਉਹ ਤੂੰ ਕਹਿੰਦਾ ਉਹੀ ਮਾਰ ਲਾ।
ਹੈਂ?
ਇਹ ਚੋਈ ਵੱਜਣੀ ਜਿਹੜੀ ਦੂਈ ਹੁੰਦੀ ਆ।
ਫਾਲੀਆਂ।
ਫਾਲੀਆਂ ਵਾਲੀ।
ਫਾਲੀਆਂ ਮਾਰ।
ਤਾਂ ਤਵੀਆਂ ਨਹੀਂ ਵੱਜਣੀਆਂ ਹੈਗੀਆਂ। ਤਵੀਆਂ ਤਾਂ ਕੋਈ ਕਰਨਾ ਨਹੀਂ। ਫਾਲੀਆਂ ਨਾਲ ਮਿੱਟੀ ਪਾੜਨੀ ਆ ਅੱਗੇ ਪਿੱਛੇ ਤੇ। ਇਹ ਆਲੂ।
ਆਲੂ, ਆਲੂ ਇਕੱਠੇ ਕਰ ਲੈ।
ਹਲੇ ਵੀ ਦੇਖੀ ਜਾਂਦੇ ਆ।
ਰੇਟ ਬਹੁਤ ਵੱਧ ਗਿਆ।
ਮਸ਼ੀਨ ਲਿਆਓ ਫੇਰ ਕੇ ਤੋੜ ਲਓ।
ਹਾਂ, ਆ ਦੇਖਾ।
ਹਲੇ ਮਿਲੀ ਜਾਂਦੇ।
ਨਿਕਲੀ ਜਾਂਦੇ ਹਲੇ।
ਅੱਛਾ।
ਲਾ ਹੁਣ ਤਾਂ ਨੂਣ ਮਿਰਚ ਲਾ ਕੇ ਵਿੱਚ ਸੁੱਟਦੇ, ਹੁਣ ਤਾਂ ਕੱਟਣ ਦੀ ਤਾਂ ਲੋੜ ਨਹੀਂ ਇਹਨਾਂ ਨੂੰ।
ਇਹ ਤਾਂ ਹੁਣ
ਹੁਣ 850 ਘੱਟਾ ਹੈ, 900 ਵਧੀਆ ਆਲੂ ਦਾ।
ਅੱਡਾ ਵਿਕਿਆ 165।
ਇਹ ਤਾਂ ਉਬਾਲ ਕੇ ਖਾਣੇ ਵਾਲੇ ਆ।
ਸਾਰੇ ਹੀ ਉਬਾਲ ਕੇ ਖਾਣੇ ਵਾਲੇ ਆ ਇਹ।
ਸਾਡਾ ਵਿਕਿਆ ਤੇ 165 ਨੂੰ, 180 ਨੂੰ।
ਚਲੋ, ਜਿਹੜਾ ਕਿਸਮਤ ਮਾ।
ਇਹ ਵਿੱਚ ਦੇਖ ਲੈ, ਉੱਕਣੇ ਪਏ ਆ।
ਉੱਕਣੇ ਹੀ ਪਏ ਆ।
ਆ ਦਿਖਾਵਾਂ ਤੁਹਾਨੂੰ ਗੰਨਾ ਚ ਫੁੱਲਾਂ ਵਾਲਾ ਵੀ ਫਿਰ, ਦੂਏ ਸਾਲ ਵਾਲਾ। ਦੇ ਗੰਨਾ ਹੈ, ਉੱਠਿਆ ਵਾ ਗੰਨਾ। ਨਿਕਲਿਆ ਪੂਰਾ ਗੰਨਾ। ਹੁਣ ਬਾਕੀ ਰੱਬ ਦੀ ਕਿਰਪਾ ਨੂੰ ਕਿਆ ਹੋਵੇ। ਹੈਂ? ਨਹੀਂ।
ਟੱਕਾ ਜਾ। ਠੀਕ ਹੈ।
ਗੰਨਾ ਪੂਰਾ ਹੋਇਆ ਵਾ।
ਮੈਂ ਦੇਖ ਲਿਆ।
ਮੈਂ ਹੁਣ ਸਾਂਭ ਲੈਣਾ ਮੈਂ। ਪਾ ਕੇ ਦੋ ਤਿੰਨ ਦਿਨ ਤੇ ਧੁੱਪ ਪਾਣੀ ਨਾ ਭਰ ਦੇ।
ਪਾਣੀ ਆ ਦੋ ਕੱਲ ਹਾਂ, ਧੁੱਪਾਂ ਲੱਗੇ।
ਕੂਲਰਾਂ ਦਾ ਫਾਇਦਾ ਹੋ ਜਾਊਗਾ। ਧੁੱਪਾਂ ਲਾ ਦੇ 2-4 ਦਿਨ ਹੋਰ, ਠੀਕ ਨਹੀਂ?
ਹੁਣ ਲਾ ਕੇ ਇਹਨੂੰ ਹੱਥ ਸੁੱਕ ਜਵੇ ਨਾ।
ਹਾਂ ਹਾਂ, ਆਹ ਮਿੱਟੀ ਬਹੁਤ ਹੀ
ਮੈਂ ਦੇਖਦਾ ਇੱਕਣਾ ਕੱਖ ਨਹੀਂ ਜਾਂਦੇ ਇੱਧਰ ਆਨੇ ਜਾਂਦੇ।
ਸਾਰੀ ਪਾਲਕ ਚਿੱਟੀ ਹੈ।
ਦੇਖ ਲਾ, ਦੇਖ ਲਾ ਕਿੱਡਾ ਬੂਟਾ ਦੇਖ ਲਾ। ਐਂ ਪਿਆ ਜਿੱਦਾਂ ਅੱਟ ਪਾਈ ਵੀ ਹੁੰਦੀ ਆ।
ਸੁੱਕ ਜਿਹੜਾ ਹੋਣਾ, ਸੁੱਕ ਜਾਣਾ ਸਾਰਾ ਹੀ।
ਲੈ, ਦੇਖ ਲਾ ਤਾਂ ਅੱਟ ਵਾਂਗੂ ਪਿਆ।
ਕਿਆ ਕਰੂਗਾ ਇਹਨੂੰ ਹੁਣ? ਹੁਣ ਤਾਂ ਅੱਟ ਪੈ ਜਾਣਾ ਇਹਦਾ ਸੁੱਕ ਕੇ। ਹਾਂ, ਮੈਂ ਕਿਹਾ ਅੱਟ ਪੈ ਜਾਣਾ ਅੱਟ।
ਤੇ ਇਹ ਤਾਂ ਬਣ ਜਾਣੀ ਖੇਲੇ ਨਹੀਂ ਦੇਖਦਾ ਜਦ ਨੂੰ।
ਯਾਰ ਐ ਵੀ ਇੱਕ ਚੱਕਣੀ ਲੋੜ ਨਹੀਂ।
ਤਿੰਨ ਚਾਰ ਦਿਨ ਧੁੱਪਾਂ ਲੱਗ ਗਈ, ਬਸ ਖੇਲੇ ਬਣ ਜਾਣੀ ਇਹਦੀ।
ਹਾਂ, ਛਿੱਲ ਬਣ ਜਾਣੀ ਐ, ਸੁੱਕ ਜਾਣਾ ਇਹਨੇ ਐਨ।
ਗੰਨਾ ਉੱਠਿਆ ਬਹੁਤ ਆ। ਮਾਹੀ ਪੂਲਰਾਂ ਚ ਗਾਹਾਂ ਨੂੰ ਪਤਾ ਨੀ ਕਿਆ ਹੋਣਾ ਇਹਦਾ।
ਚੱਲ ਜਿਹੜਾ ਹੋਊ ਸੋ ਸਹੀ, ਬੂਟੇ ਪੈ ਗਿਆ।
ਇੱਕੇ ਪਰਚੀ ਹੋ ਜਾਵੇ ਬਹੁਤ ਹੈ।
ਉਹ ਫਿਰ ਸਾਲਾ ਜੇ ਆਪਾਂ ਖੇਤ ਬਾਹ ਦਿੰਦੇ ਨਾ, ਹੁਣ ਬੂਟਾ ਖੜ ਜਾਂਦਾ ਫਿਰ।
ਬੂਟੇ ਨੇ ਖਰਾਬ ਕਰਨਾ ਮਹਾ।
ਆਪਾਂ ਨੂੰ ਆ ਬੂਟੇ ਦਾ ਲਾਲਚ, ਠੀਕ ਨਹੀਂ ਗੱਲ? ਗੰਨਾ ਜਿੰਨਾ ਮਰਜੀ ਹੋਵੇ, ਬੂਟਾ ਹੋ ਜਾਣਾ ਫਿਰ।
ਬੂਟਾ ਗੰਨਾ ਤਾਂ ਦੂਏ ਸਾਲ ਦਾ ਘੱਟੇ ਹੋ।
ਹੈਂ,
ਦੇਖਿਆ ਹੀ ਆ ਤੈਂ ਵੀ ਇੱਥੇ
ਆਹ ਜਿਹੜੀ ਨਿਸ਼ਾਨੀ ਲਾਈ ਹੋਈ ਚਿੱਟੀ, ਆ ਚਿੱਟੀ ਚਿੱਟੀ ਨਿਸ਼ਾਨੀ ਲੱਗੀ ਹੋਣੀ ਬੂਟੇ ਨੂੰ ਪਹਿਲਾਂ, ਹਨਾ?
ਕਾਹਦੀ ਦੀ ਇਹ?
ਨਿਸ਼ਾਨ ਹੁੰਦਾ ਜਿਹੜਾ ਲਾਇਆ ਪਿਆ
ਆਹੀ ਨਿਸ਼ਾਨੀ ਦੀਦੀ, ਨਿਸ਼ਾਨੀ ਆ ਇਹ।
ਬੂਟੇ ਦਾ, ਆਹ ਨਿਸ਼ਾਨੀ ਆ ਦੇਖ। ਇਹ ਇੰਨੀ ਕੁ ਰਹਿ ਗਈ, ਇਹ ਇੱਧਰ ਹੈ ਨਹੀਂ। ਬੂਟਾ ਪਹਿਲਾਂ ਸਾਰੇ ਦੇ ਆਲੇ ਹੁੰਦੀ ਆ ਇਹ।
ਹਾਂ, ਸਾਰੇ ਹੁੰਦੀ ਆ, ਮੋਟਾ ਹੋ ਗਿਆ ਨਾ, ਮੋਟਾਈ ਵਿੱਚ ਹੋ ਗਈ।
ਉਹ ਬੂਟਾ ਹੋ ਗਿਆ ਮੋਟਾ, ਇੱਕ ਸਾਈਡ ਰਹਿ ਗਈ। ਉਹਨੂੰ ਵੀ ਇੱਕ ਨਹੀਂ, ਉਹ ਦੇਖ, ਉਹਨੂੰ ਵੀ ਇੱਕ ਨਹੀਂ।
ਹਾਂ, ਉਹਦੇ ਮੋਟਾਈ ਵਿੱਚ ਹੋ ਗਈ।
ਮਟਾਈ ਹੋ ਗਈ ਨਾ। ਇਹ ਦੱਖਣ ਚੱਲ ਪਿਆ। ਕਿਆ ਕਹਿੰਦਾ ਮੌਸਮ?
ਮੌਸਮ ਦੀ ਕੁਛ ਨਹੀਂ ਹੈਗਾ, ਆਹੀ ਆ, ਹਵਾ ਹੀ ਆ, ਹਵਾ ਹੀ ਆ ਦੱਖਣ ਦੀ, ਕੁਛ ਨਹੀਂ ਹੈਗਾ।
ਹਾਂ, ਬਸ ਘੋਰੂ ਘਾਰੂ ਦਾ ਸਹੀ।
ਉਹ ਕਿ ਇੱਥੇ ਘੋਰਨਾ ਤੂੰ ਬਾਈ ਨੌ ਨਾ ਲਾਓ ਇਹਦਾ। ਹੁਣ ਤਾਂ ਨੌ ਲੈਣਾ ਵੀ ਮਾੜਾ ਹੀ ਨਾ। ਹੁਣ ਆਪਾਂ ਨੇ ਪਾਣੀ ਪੂਣੀ ਲਾ ਤੇ ਕੰਮ ਨਿਬੇੜ ਲਿਆ, ਹੁਣ ਕਿਹਾ ਇਹ ਵੀ ਘੋਰੀ ਜਾਵੇ, ਜੋ ਮਰਜ਼ੀ ਹੋਈ ਜਾਵੇ।
ਦੱਖਣ ਚੱਲਦਾ ਲੇਟ ਮਾ, ਦੱਖਣ ਚੱਲਦਾ, ਦੱਖਣ ਬਾਹ ਚੱਲਦਾ ਅੱਜ।
ਰਾਤ ਦਾ ਯਾਦ ਨਾ ਚੇਤੇ, ਕੱਲ ਦੇ ਲਾ, ਰਾਤ ਹੀ ਆ ਗਏ।
ਦੇਖ ਲੈ, ਰਾਤ ਦਾ ਹੀ ਚੱਲਦਾ।
ਰਾਤ ਦਾ ਚੱਲ।
ਹਾਂ, ਰਾਤ ਦਾ ਹੀ ਵੜਿਆ ਹੋਇਆ ਦੱਖਣ ਦਾ। ਭਰੋਸਾ ਕੋਈ ਨਹੀਂ ਹੈਗਾ ਇਹਦਾ।
ਨਹੀਂ ਪੈਂਦਾ ਤਾਂ ਹੈ ਨਹੀਂ।
ਉਹ ਜ਼ਿਆਦਾ ਹੁੰਦਾ ਨਾ ਹੋਲੇ ਮਹੱਲੇ ਜਿਹਨੂੰ ਨੇਰੀ ਝੱਖੜ ਚ ਮੀਂਹ ਜਿਹਾ ਆ ਜਾਂਦੇ ਆ ਮਾੜੇ ਮੋਟੇ, ਬਾਕੀ ਰੱਬ ਜਾਣੇ। ਹੋਲਾ ਵੀ ਆ ਗਿਆ।
ਹੋਲੇ ਹੋਲੇ ਦਾ ਸੁੱਕਾ ਹੀ ਐ ਇੱਥੋਂ, ਹੋਲੇ ਹੋਲੇ ਨਹੀਂ ਪੈਂਦਾ ਹੈਗਾ।
ਹਾਂ, ਅੱਛਾ,
ਨਹੀਂ, ਉਹਦਾ ਬਾਅਦ ਚ ਪਿਆ, ਪਹਿਲੀ ਪੂਰੀ ਤਰੀਕ ਦੇ ਬਾਅਦ ਚ ਪਿਆ, ਪੈ ਜੇ ਵਿੱਚ ਪੈਣਾ ਮਾੜਾ ਮੋਟਾ, ਨਹੀਂ ਮੁਸ਼ਕਲ। ਇੱਥੇ ਤਾਂ ਰੋਣੇ ਹੱਥ ਕਰਨੀ ਨੇ।
ਹਾਂ,
ਗਾਹਾਂ ਜਾ ਕੇ ਪੈਂਦਾ ਹੁੰਦਾ ਇਹ, ਜਦੋਂ ਕਣਕਾਂ ਵੱਢਣ ਲੱਗਦੇ ਆ।
ਆਹੋ, ਜ਼ਿਆਦਾ ਆਉਣਾ ਇਹਨੇ ਫਿਰ
ਹਾਂ, ਜ਼ਿਆਦਾ ਹਾਂ।
ਰੜ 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 ਕਰਕੇ।
ਠੀਕ ਆ।
ਵਧੀਆ ਮੌਕਾ ਸਾਂਭ ਗਿਆ ਗੰਨੇ ਦਾ, ਮੌਕਾ ਸਾਂਭ ਗਿਆ ਮੁੰਡਾ।
ਨਹੀਂ ਹੁਣ ਤਾਂ ਯਾਰ ਦੱਖਣ ਵਾਲਾ ਦੇਖਦਾ ਕਣਕਾਂ ਆਇਆ ਪਾਣੀ ਕੱਲ ਦਾ ਭਰਿਆ, ਕੱਲ ਦਾ ਪਾਣੀ ਨਾ ਇਹ ਕਿਆਰੇ ਨੂੰ ਬਾਅਦ ਚ ਲਾਇਆ ਇਹਨਾਂ ਨੇ, ਕੱਲ ਦਾ ਪਾਣੀ ਛੱਡਿਆ ਹੋਇਆ ਸਵੇਰ ਦਾ, ਇਹ ਦੇਖਦਾ ਖੜਾ।
ਮੈਂ ਕਹਿੰਦਾ ਰਾਤ ਦਾ ਛਿੱਟੇ ਪਾਉਣਾ ਪਾਣੀ ਆਹ। ਚਲੋ ਪਾਣੀ ਵੀ ਮੰਗਦੇ ਕਣਕਾਂ, ਕਰੇ ਗਿਆ ਬੰਦਾ।
ਹਾਂ ਤਾਂ ਹੋਰ ਆ ਜਦ ਮਾੜੀ ਜੀ ਜ਼ਿਆਦਾ ਭਰ ਗਿਆ।
ਤੈਂ ਲਾਤਾ ਉਹਨੂੰ ਪਾਣੀ, ਠੀਕ ਆ।
ਹਾਂ ਲਾਤਾ ਮੈਂ ਕੱਲ ਲਾਤਾ ਪਾਣੀ।
ਉਹੀ ਗੱਲ ਆ, ਬੂਟੇ ਵਾਲੀ ਨੂੰ ਚਾਹੀਦਾ ਤਾਂ ਪਾਣੀ।
ਜਾਂ ਬੂਟਿਆਂ ਕਰਕੇ ਤਾਂ ਮੈਂ ਲਾਇਆ ਪਾਣੀ, ਨਹੀਂ ਤਾਂ ਮੈਂ ਲਾਉਣਾ ਨਹੀਂ ਤਾਂ ਬੂਟੇ ਕਰਕੇ ਲਾਇਆ।
ਮਾਂ ਬੂਟਾ ਬੂਟਾ ਖੜਾ, ਬੂਟੇ ਨੂੰ ਹੁਣ ਮੀਂਦਾ ਖੜਨਾ, ਹੁਣ ਲੰਘ ਜੂਗਾ ਕੰਮ ਐ।
ਇਹਨੂੰ ਵੀ ਤਾਂ ਹੀ ਲਾਉਣਾ ਬੂਟੇ ਕਰਕੇ ਹੀ, ਬੂਟੇ ਕਰਕੇ ਲਾਉਣਾ ਪੈਂਦਾ।
ਹਾਂ
ਨਹੀਂ ਤਾਂ ਗੰਨਾ ਹੋਇਆ ਹੁਣ ਕਿਤੇ ਜੰਮਿਆ ਹੋਣਾ ਤਾਂ ਦੋ ਪਾਣੀ ਲਾ ਕੇ ਬੂਟੇ ਕਰਕੇ ਲੱਗੇ ਆ।
ਹਾਂ, ਠੀਕ ਆ, ਠੀਕ ਆ, ਠੀਕ।
ਹੁਣ ਇਹ ਪਾਣੀ ਤੇ ਗੰਨੇ ਨੇ ਜੰਮਿਆ ਹੋਣਾ, ਦੇਖਣਾ ਉੱਠਦਾ ਤੇ
ਸਾਰਾ ਹੀ ਨਿਕਲਿਆ ਹੋਣਾ, ਜਿਹੜਾ ਫਸਿਆ ਵਾ ਉਹ ਵੀ ਨਿਕਲਿਆ ਹੋਣਾ।
ਹਾਂ ਨਿਕਲ ਆਉਣਾ। ਹਾਂ
ਜਿਹੜਾ ਫਸਿਆ ਪਿਆ ਨਾ ਥੱਲੇ, ਉਹ ਬਾਹਰ ਆਉਣਾ ਜਾਵੇ ਪਾਣੀ ਤੇ। ਆਹ ਲਾਤਾ ਉੱਥੇ ਦੇਖੀ ਕਿਹੜਾ ਦਿਖਦਾ ਹੋਊਗਾ ਤਾਂ, ਜਿੱਥੇ ਉਹ ਪਾਣੀ ਲਾਇਆ ਨਾ ਬਾ ਦੇਖੀ ਉੱਥੇ ਗੰਨਾ ਐਨ ਪੂਰਾ ਹੋ, ਇਹਦੇ ਜ਼ਿਆਦਾ ਦਿਖਦਾ ਹੋਊਗਾ ਜਦੇ ਉਹ ਬਾਹਰ ਆ ਜਾਂਦਾ ਫਿਰ।
ਉਹ ਕੱਲ ਆਇਆ ਸੀ ਸ਼ਾਮ ਨੂੰ ਲਾਇਆ।
ਇਹਨੂੰ ਕੰਮ ਦਵਾ ਲੈਣਾ ਮਿੱਟੀ ਦਾ।
ਆ ਬੂਫਰ ਦਿਖਾ ਦੇ।
ਉੱਕਾ ਵੀ ਆਊਗਾ।
ਹਾਂ ਹਾਂ
ਉਹ ਇਹਨੂੰ ਹਟਾ ਲਓ ਭਲਾਈ ਪਰ ਤੇ ਇਹਨੂੰ ਆਹੀ ਕੰਮ ਦਵਾਓ, ਇਹਨੂੰ ਆਹੀ ਕੰਮ ਦਵਾ ਦਿਓ।
ਹੈ
ਟਰੈਕਟਰ ਲੈ ਕੇ ਦੇਖੋ ਹੋਰ
ਬੰਪਰ ਦਿਖਾ ਮਾੜਾ, ਟਰੈਕਟਰ ਨੂੰ ਲੱਗਿਆ ਵਾ ਬੰਪਰ।
ਬਹੁਤ ਔਖਾ ਪਸੰਦ ਆਇਆ। ਪਹਿਲਾਂ ਕਹਿੰਦਾ 911 ਨਹੀਂ ਲੈਣਾ,
ਪੱਠੇ ਪਰ ਲਵਾ ਦੇ ਇਹਨੂੰ, ਹੋਰ
ਛੱਡੀ ਛੱਡੀ ਛੱਡੀ।
ਪਹਿਲਾਂ ਕਹੀ ਗਿਆ, ਕਹਿੰਦਾ ਅਰਜਨ ਵੈਲੀ ਲੈਣਾ, ਅਰਜਨ ਵੈਲੀ।
ਪੱਠੇ ਪਰ ਲਵਾ ਦੇ ਇਹਨੂੰ।
ਇਹ 855 ਕਹਿੰਦਾ ਉਹ ਵੀ ਨਹੀਂ ਲੈਣਾ ਹੈਗਾ।
ਇਹ ਕਿਹੜਾ ਦੇਣਾ ਇਹਨੂੰ?
ਪਾਵਰ ਸਟੀਅਰਿੰਗ ਹੈ, ਪਾਵਰ ਸਟੀਅਰਿੰਗ ਹੈ,
ਫੋੜ ਲਿਆ ਫੋੜ।
ਬੂਫਰ ਵੀ ਲੱਗੇ ਪਿੱਛੇ ਆ ਦੇ।
ਬੂਬਰ ਵੀ ਹੈ। ਵਾਹ, ਇਹ ਤਾਂ ਸੌਦਾ ਕਿੰਨੇ ਦਾ
ਉਹ ਵਾਹ ਜੀ ਵਾਹ।
ਉਹ ਰਿਸ਼ਤੇ ਉਹ ਲਾ ਕੇ ਦੇਖੋ ਇਹਨੂੰ।
ਆਇਆ?
ਹੈ
ਕਿੰਨੇ ਦਾ ਆਇਆ ਹੈ?
170 170
ਇਹ 10,70,000 ਦਾ।
ਠੀਕ ਹੈ ਫਿਰ, ਠੀਕ ਆ।
ਲੈ ਫੜ ਚਲਾ।
ਖੇਲ ਲਾ ਸ਼ਾਮਾਂ ਖੇਲ ਪੁੱਤ।
ਕਹਿੰਦਾ ਟਰਾਲੀ ਛੋਟੀ ਹੈ, ਕਹਿੰਦਾ ਇਹਦੇ ਵਿੱਚ ਮਾਲ ਘੱਟ ਪੈਂਦਾ ਟਰਾਲੀ 'ਚ, ਕਹਿੰਦਾ ਦੂਈ ਲੈਣੀ ਹੈ ਬੜੀ।
ਟੌਰ ਤਾਂ ਬਹੁਤ ਹੈ ਟਰੈਕਟਰ ਦੀ, ਦੇਖਦਾ ਸਹੀ ਤੂੰ। ਮਾਲਾ ਕਿਰਾਏ ਨੂੰ ਇਹੀ ਬਾਰਾ ਖਾਂਦੀ ਆ, ਬੜੀ ਟਰਾਲੀ ਤੇਰੀ ਬਾਰਾ ਖਾਣਾ।
ਉਹ ਜੇ ਸਟੈਰਿੰਗ ਟੁੱਟ ਗਿਆ ਨਾ, ਮੈਂ ਏਦਾਂ ਵੀ ਘੁਮਾ ਸਕਦੇ ਆ।
ਪਰਮਿਟ ਆਪਣੇ ਲੈ ਲੈਣਾ, ਹੁਣ ਤੈਨੂੰ ਕੰਮ ਦਵਾਣਾ ਮਿੱਟੀ ਦਾ।
ਇਹਦੀ ਨਹੀਂ ਟੁੱਟਦਾ।
ਪਾ ਦੇ ਬਾਈ ਟੀਨਾ ਹੁਣ ਸ਼ਾਮ ਨੂੰ।
ਆ
ਹਾਂ
ਆਹ ਕੰਮ ਬਣਾਤਾ ਕਮਰਾ, ਸਮਾਨ ਸਮੂਨ ਰੱਖੇ ਨੂੰ, ਪੱਲਿਆਂ ਪੁੱਲੀਆਂ, ਦਾਤੀਆਂ, ਕਹੀਆਂ, ਖੁਰਪੇ।
ਉਹਦਾ ਠੀਕ ਆ ਵਧੀਆ
ਆ
ਦੇ
ਯਾਰ।
ਸਾਈਕਲ ਸੀ ਸਾਈਡ ਪਰ ਹੁਣ।
ਹਾਂ ਉਹ ਠੀਕ ਆ।
ਉਹ ਦੇ ਯਾਰ, ਟੀਨਾ ਥੱਲੇ ਰੱਖ ਹੁੰਦਾ ਪਹਿਲਾਂ।
ਨਹੀਂ ਭਾਈ, ਜਿਹੜਾ ਸਮਾਨ ਮੰਨ ਲਾ ਵੀ ਹੱਥ ਨਹੀਂ ਲੱਗਦਾ, ਹੁਣ ਲੱਭਦਾ ਨਹੀਂ ਨਾ ਹੈਗਾ, ਉਹ
ਹਾਂ
ਹਾਂ, ਉਹ ਲੱਭੂਗਾ
ਛੇਤੀ ਦੇ ਕੇ ਹੱਥ ਲੱਗ ਜੇ ਕਰੂਗਾ,
ਹਾਂ ਹਾਂ
ਵੀ ਇੱਥੇ ਮਿਲਣਾ ਹੈ।
ਹੈ ਕਿ ਨਹੀਂ? ਇੱਕ ਸਾਈਡ ਤੇ।
ਨਹੀਂ ਤਾਂ ਪੈਰਾਂ ਦੇ ਨਾਲ ਵੀ ਫਰੀ ਜਾਂਦੇ
ਹੋਰ
ਔਰ ਅੱਜ ਪਲਾਸ ਨੂੰ ਇਹ ਕੱਲ ਦਾ ਲੱਭਦਾ ਫਿਰਦਾ
ਥੱਲੇ ਜੇ।
ਉਹ ਇਹਨਾਂ ਪਲਾਸ ਉਰੇ ਵੀ ਖੋਲਣਾ ਵਿੱਚ ਵੀ।
ਨਹੀਂ। ਸਪੈਸ਼ਲ ਬਕਸਾ ਬਣਾ ਦੂੰਗਾ ਇੱਕ।
ਨਾ ਠੀਕ ਆ, ਸਾਈਡ ਪਰ ਹੁਣ ਠੀਕ ਆ ਯਾਰ।
ਸੋਹਣਾ ਬਣਿਆ ਯਾਰ ਮੂਹਰੇ ਆ ਦੇਖ, ਆ ਦੇ,
ਪੱਲੀਆਂ ਪੁੱਲੀਆਂ, ਪੱਲੀਆਂ ਪੁੱਲੀਆਂ
ਕਿਆ ਬਣਿਆ?
ਆ ਦੇਖ ਲੈ, ਘੋੜੀ
ਵੀ ਜਿਹੜੀ ਸਾਰੀ
ਮਜ਼ਬੂਤੀ ਹੋ ਗਈ।
ਬਣਵਾ ਕੇ ਲਵਾਈ ਮੂਹਰੇ।
ਉਧਰ ਭਾਈ ਸੋਦੀ ਨੂੰ ਵੀ ਦੇਖ ਲਓ, ਸੋਦੀ ਨੇ ਪੈਪ ਉਹ ਕਰਤੇ ਫਿੱਟ ਤੇ ਚਾਦਰਾਂ। ਹੁਣ ਮੈਂ ਤਾਂ ਐਂ ਕਹਿਣਾ ਯਾਰ, ਬੋਲਦਾ ਨਹੀਂ ਹਰਸ਼ਵੀਰ।
ਗੱਡੀ ਆ ਗਈ, ਗੱਡੀ ਆ ਗਈ ਬਾਈ ਕੋਈ।
ਉਹ ਹਰਸ਼ਵੀਰ, ਚਾਦਰਾਂ ਚੱਕੇ ਲਿਆਓ ਯਾਰ।
ਸਵੇਰ ਦੀ ਲਾਈਟ ਨਹੀਂ ਆਈ ਅੱਜ। ਹੁਣ ਆ ਦੇਖ ਲੈ, ਬੈਲਡਿੰਗ ਬੋਲਡਿੰਗ ਨੂੰ ਐ ਆਰਾਮ ਨਾਲ ਚੱਲਦਾ ਇਹ। 10 ਦਾ ਇੰਜਣ ਆ ਇਹ।
ਚੱਲਦਾ ਫਿਰਦਾ ਕੰਮ ਇਹਦਾ।
ਗਰਮੀ ਬਹੁਤ ਹੋ ਗਈ ਯਾਰ।
ਗਰਮੀ ਦਾ ਕਿਆ ਬੁਰਾ ਹਾਲ ਆ, ਪੱਲੀ ਬੰਨੀ ਵੀ ਨਹੀਂ ਮੈਂ ਡੰਗਰਾਂ ਪਰ। ਅਜੇ ਦੱਖਣ ਖੋਲੀ ਜਾਂਦਾ ਇਹਨੂੰ, ਉੜਦੀ ਵਾਲੀ ਉੱਪਰ ਸਹੀ ਜਾਂਦੀ ਉੜ ਕੇ ਰੱਖਾ ਬਾ ਨਾਲ।
ਬਸ ਇੱਕ ਦਿਨ ਹੋਰ ਹੈ
ਬਸ ਕੱਲ ਨੂੰ ਅੰਦਰ ਬੰਨ ਦੇਣੀ ਆ ਫਿਰ
ਸ਼ਾਮਾਂ ਚ।
ਹਾਂ, ਫੇ ਖੁੱਲੀ ਬਾਹਰ ਪੱਟਣੀ ਆ ਉਹ। ਹਾਲਾਂਕਿ ਖੁੱਲੀ ਨਵੀਂ ਬਣਾ ਦੇਣੀ, ਫਿਰ ਉਹ ਪੱਟ ਦੇਣੀ।
ਭਾਈ ਠੀਕ ਆ ਗਿਆ ਠੀਕ ਹੈ। ਉਹ ਠੀਕ ਹੈ
ਦੇਖ ਲੈ, ਐ ਵੈਲਡਿੰਗ ਤੇ ਟੌਪ ਲੋਡਰ ਵੈਲਡਿੰਗ ਦਾ ਫਾਇਦਾ ਹੈ, ਹਨਾ? ਇੱਧਰ ਜਾ ਪੁੱਤ, ਅੰਦਰ ਜਾ, ਅੰਦਰ ਅੰਦਰ। ਇੱਕ ਵਾਰੀ ਵੈਲਡਿੰਗ ਦੱਸਦਾ ਇੰਜਨ ਨੂੰ ਜਾਂ ਹੁੰਦਾ ਨਾ ਵੈਲਡਿੰਗ, ਫੇਰ ਦੱਸਦਾ ਉਹਨੂੰ ਮਾੜਾ ਜਿਹਾ। ਉਹਦਾ ਟਰੈਕਟਰ ਨੂੰ ਵੀ ਪਤਾ ਲੱਗਦਾ, ਟਰੈਕਟਰ ਨੂੰ ਵੀ ਪਤਾ ਲੱਗਦਾ, ਉਹ ਝੂਟਾ ਮਾਰਦਾ।
ਝੂਟਾ ਮਾਰਦਾ ਉਹ।
ਕਾਕੇ ਆਈ ਮਾੜਾ ਯਾਰ ਨੂੰ।
ਉਹ ਰਹਿ ਗਈ ਆ ਸਮਾਨ ਇਹਨਾਂ ਕੋ, ਘਟ ਗਈਆਂ।
ਹੈ ਕਿਆ? ਨਹੀਂ ਨਹੀਂ, ਉਹਦੇ ਨਾਲ ਜੋੜਨੀਆਂ ਫਿਰ ਉੱਧਰ।
ਹਾਂ,
ਉਹ ਕੱਲ੍ਹ ਨੂੰ ਪੈਣੀਆਂ ਪਰਲੀਆਂ।
ਅੱਛਾ ਅੱਛਾ, ਅਟੈਚ ਕਰ
ਆ ਤਾਂ ਬੱਦਲ ਹੋਇਆ ਵਾ ਤਾਂ
ਵੀ ਕੱਢਣੀ ਆ ਦੇਖ, ਇਹਦੇ ਅੱਧੀ ਕੱਟ ਹੋਣੀ ਆ ਕਿਤੇ।
ਸਾਡਾ ਆਹ ਬਣਨੀਆਂ ਕੈਂਚੀਆਂ, ਹੁਣ ਕੈਂਚੀਆਂ ਬਣਾਉਣ ਲੱਗੇ ਆ ਹੁਣ। ਇੱਧਰ ਮਾ ਡੰਗਰ ਬੱਛਾ ਬੰਨਦੇ ਹੋਈਏ, ਦੱਖਣ ਚੱਲਦਾ ਸਵੇਰ ਦਾ ਯਾਰ, ਡੰਗਰਾਂ ਦਾ ਔਖਾ ਬਾਹਰ ਬਾਈ। ਆਹ ਪਾਤੀਆਂ ਵਧੀਆ ਬਣ ਗਿਆ, ਦੇਖ ਤਾਂ ਗੁੱਡਾ ਠੀਕ ਹੈ, ਉੱਧਰ ਜਾਈਏ
ਗੁੱਡ ਗੋਡੇ ਜੀ ਗੋਡੇ। ਹੂੰ।
ਬਾਈ ਉੱਪਰੇ ਬੈਠਾ
ਹਾਂ, ਪਾ ਜਾਣੇ, ਮੈਂ ਚਰਾਗ ਮਾਰ ਲਓ, ਇਕੱਠੀਆਂ ਪਾ ਦੇਣੇ ਸਾਰੀਆਂ।
ਹਲੇ ਹੋਰ ਪ੍ਰੋਜੈਕਟ ਕਰਨਾ ਇੱਕ,
ਟਰੱਕ ਨਿਕਲ ਜਾਂਦੇ ਬਾਹਰ। ਇਹ ਵਾਈਬ੍ਰੇਸ਼ਨ ਇਹਦੇ ਮਾ
ਤਾਂ ਹੀ ਇੱਕ ਮਿੰਟ ਨਹੀਂ ਲਾਉਂਦੀ।
ਹੋਰ
30 ਕੁੰਡੀਆਂ ਲਿਆਇਆ ਮੈਂ ਇਹ।
ਹੁਣ ਤਾਂ ਕਾਸਤੀ ਆ, ਨਟ ਕਾਸਤਾ ਜ਼ਿਆਦਾ ਜ਼ਿਆਦਾ ਨਹੀਂ ਕਸਣਾ, ਪਰ ਜਿੱਥੇ ਰੁਕਦਾ ਉੱਥੇ ਜੇ ਜ਼ਿਆਦਾ ਕੱਸ ਦੇ ਟੇਨ ਤਿੜਦੀ ਹੈ।
ਕਸਣਾ ਬਾਈ ਕਹਿੰਦਾ ਬਾਅਦ ਚੋਂ ਕਸੂਗਾ, ਉਹ ਆਪਣੇ ਹਿਸਾਬ ਨਾਲ ਕਸੂਗਾ, ਉਹਨੇ ਆਪੇ ਕੱਸ ਦੇਣਾ, ਉਹਨੇ ਆਪੇ ਕੱਸ ਦੇਣਾ।
ਪਰ ਮੋੜ ਵਾਲੇ ਚ ਕਾਸ ਕਰਕੇ ਛੱਡ ਦਿਓ ਮੋੜ ਵਾਲੀ।
ਆ ਬਹੁਤ ਨਾ ਕਰਿਓ।
ਹਾਂ
ਸੁੱਖਾ ਮਿਸਤਰੀ ਬੱਲੇ ਬੱਲੇ, ਸੁੱਖੇ ਦੀ ਬੱਲੇ ਬੱਲੇ, ਸੁੱਖੇ ਮਿਸਤਰੀ ਦੀ ਬੱਲੇ ਬੱਲੇ।
ਹਾਂ, ਸੁੱਖਾ ਮਿਸਤਰੀ ਬੱਲੇ ਬੱਲੇ। ਪੰਮਾ ਆ ਕੇ ਗਿਆ, ਕਹਿੰਦਾ ਮੇਰਾ ਕੰਮ।
ਭਾਈ ਹਾਂ, ਕਹਿੰਦਾ ਵੀ ਚਾਦਰ ਮੈਂ ਥੋੜੀ ਥੋੜੀ ਹੋਰ ਵਧਾ ਲਈਏ।
ਪੰਮੇ ਨੇ ਸਲਾਹ ਹੋਰ ਦਿੱਤੀ ਸੀ ਇੱਕ। ਉਹ ਪੰਮੇ ਨੂੰ ਮੈਂ ਉਦੋਂ ਸਹੀ ਨਿਸ਼ਾਨੀ ਦੇਖੇ, ਉਹ ਪੰਮਾ ਪਤਾ ਨੀ ਕਹੀ ਗਿਆ। ਪੰਮਾ ਕਹਿੰਦਾ ਥੋੜੀ ਜਿਹੀ ਟੀਨ ਹੋਰ ਬਾਹਰ ਹੁੰਦੀ ਮੈਂ ਖੁੱਲੀ ਜਿਹੀ ਤਾਂ ਪਾਣੀ ਗਿਰਨਾ। ਅਸੀਂ ਫਿਰ ਇੱਕ ਵਾਰ ਤਾਰਨ ਲੱਗੇ ਤੇ ਵੀ 10 ਫੁੱਟੀਆਂ ਪਾ ਦਈਏ, ਵੀ ਇਕੱਠ ਦੀ ਇੱਕ ਦੋਹੇ 10-10 ਫੁੱਟੀਆਂ ਨਾ ਬਾਪੂ।
ਹਾਂ,
ਫਿਰ ਕੀ ਸਲਾਹ ਬਣੀ ਵੀ ਨਹੀਂ ਨਾ ਇੱਕ 8 ਫੁੱਟੀ ਕਿ 10 ਫੁੱਟੀ ਫਿਰ ਜ਼ਿਆਦਾ ਬਾਹਰ ਜਾਂਦੀ ਆ।
ਫਿਰ ਤਾਂ ਜ਼ਿਆਦਾ ਬਾਹਰ ਜਾਂਦੀ ਆ, ਫਿਰ ਸਾਈ ਨਹੀਂ।
2 ਫੁੱਟ ਹੋਰ ਦਾ ਬਾਹਰ।
ਬਾਛੜ ਤਾਂ ਫਿਰ ਵੀ ਆਉਂਦੀ ਆ ਉਹਦੇ ਬਾਅਦ।
ਹੁਣ ਅਸੀਂ ਐਂ ਟੀਨ ਪਾਉਣੀ ਦੇ ਮੂਹਰੇ ਐਂ ਐਂ ਲੋਹੇ ਦੀ, ਨਾਲੇ ਛਾਵਾਂ ਰਹੂਗੀ ਹੋਰ।
ਲੋਹੇ ਦੀ
ਤੇ ਹੁਣ ਤਿਆਰ ਹੋਣ ਤੇ ਲੱਗਣਾ ਪਤਾ ਲੱਗਾ ਨਹੀਂ ਕਿਆ ਬਣਦੇ। ਇਹ ਬੜੀ ਛੇਤੀ ਬਾਈ ਚੱਕਦੀ ਆ ਇਹ।
ਸਹੀ ਹੈ।
ਇਹਦਾ ਮਿੱਟੇ 10 ਲਾਉਣੇ ਮੈਂ ਕਹਿੰਦਾ।
ਕਿਆ ਹੀ ਕਿਆ ਕੰਮ ਹੈ?
ਹੈ?
ਇਹ ਛੇਤੀ ਕੱਢਦੀ ਨਹੀਂ, ਜ਼ੋਰ ਬਹੁਤ ਦਿੰਦਾ।
ਜ਼ੋਰ ਕਿੱਥੇ ਲੱਗਦਾ, ਦੂਈ ਆ ਇਹ, ਵਾਈਬ੍ਰੇਟ ਵਾਲੀ ਆ।
ਉਹ ਤਾਂ ਆਪ ਦੇਖਦਾ ਵੀ ਇਹ ਬਹੁਤ ਛੇਤੀ ਕਰਦਾ।
ਮਾਰ ਜਾ, ਠੋਲਾ ਜਿਹੀ ਲਾਉਂਦੀ ਐ।
ਉਹ ਬੈਠਾ।
ਮਾੜਾ ਐ ਰੱਖਣੀ ਹੋਇਆ ਬਟਨ ਦੱਬਣੀ ਦੇ।
ਸਾਡੀ ਬੱਸ ਹੋ ਗਈ ਦੀ ਗੱਗੇ ਤੇ ਕੁੰਡੀਆਂ ਪਾਉਂਦੇ ਆ।
ਹੋਰ ਕਿਆ ਬੌਖਾ ਜ਼ੋਰ ਮਾਰਿਆ ਸੀ।
ਉਹ ਸੂਏਗਾ ਸੂਏਗਾ।
ਨਾ ਨਾ, ਬਿੱਟੇ ਸੀ, ਜ਼ੋਰ ਬਹੁਤ ਮਾਰਿਆ ਇਸ ਤਾਂ ਉਹਨੂੰ।
ਨਾ ਡਰਿੱਲ ਨਾਲ।
ਵਿੱਚ ਦਾ ਫਰਕ ਆ, ਉਹਦੇ ਗੇੜਿਆਂ ਦਾ ਵੀ ਫਰਕ ਆ।
ਬਿੱਟ ਦਾ ਨਹੀਂ, ਇਹ ਮਸ਼ੀਨ ਹੋਰ ਹੈ।
ਇਹ ਵਾਈਬ੍ਰੇਸ਼ਨ ਹੈ।
ਇਹ ਹੈਲਥੀ ਹੈ। ਹਾਂ, ਇਹ ਹੈਲਥੀ ਹੈ।
ਹੈ ਬਾਈ ਇਹ ਉਹ
ਕੀ ਆ ਇਹ?
ਹੈ।
ਮਸ਼ੀਨ ਹੋਰ ਹੈ।
ਹਾਂ, ਹਿਲਟੀ ਆ, ਬੈਕ ਉਹ ਆ, ਵਾਈਬ੍ਰੇਟ ਕਰਦੀ ਨਾਲ।
ਆ ਦੇਖੀ ਹੁਣ ਆ ਡਬਲ ਚ ਨੂੰ ਲੰਘਣੀ ਆ, ਜਿਹਦੇ ਨਿਕਲ ਜਾਣੀ ਨਾ। ਲੈ ਸਾਡੀ ਹੋ ਗਈ ਬੱਸ।
ਆ ਦੇ ਜ਼ੋਰ ਲੈ ਜਨਰੇਟਰ ਤੇ।
ਚੱਕਰ ਪਤਾ ਕੀ, ਸਿੰਪਲ ਡਰਿਲ ਲਾਉਣੀ ਤੁਹਾਡੇ ਕੋਲ ਦੂਈ।
ਹਾਂ, ਸਿੰਪਲ ਦੀ ਸਾਡੇ ਕੋਲ।
ਉਹਦੀ ਵਾਈਬ੍ਰੇਟ ਲਾਉਣੀ ਪੈਂਦੀ, ਔਰ ਇਹਨੂੰ ਚੀਜ਼ ਹੁੰਦੀ ਉਹਨੂੰ ਘੁਮਾਉਣ ਵਾਲੀ ਇਦਾਂ।
ਅੱਛਾ,
ਐਨੂੰ ਨਹੀਂ ਲੋੜ ਦੀ ਲੋੜ ਕਈ ਕਬਲੀ ਹੈ।
ਲਾਉਣੀ ਆ।
ਦੇਖਤਾ ਮੈਂ ਦੇਖੀ।
ਸਾਰੀਆਂ ਲਾਉਣ ਲਿਆਂਦੀਆਂ ਮੈਂ ਕੁੰਡੀਆਂ ਮੈਂ।
ਛੁੱਟੀ ਛੁੱਟੀ ਹੈ ਜੀ। ਠੀਕ ਹੈ ਜੀ, ਬਾਕੀ ਦਿਖਾਉਂਦੇ ਭਾਈ ਕੱਲ ਨੂੰ ਸਾਨੂੰ ਕਿਆ ਚੱਲਦਾ।
ਹਾਂ।
ਅੱਜ ਦਾ ਕੰਮ ਸਮਾਪਤ ਹੈ ਜੀ।